ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ ਮਾਲਵਾ ਪੰਜਾਬ ਨਿਊਜ਼। ਸਾਡੇ ਨਾਲ ਨੇ ਆਪਣੇ ਪ੍ਰਕਾਸ ਬਾਲਾਸਰ, ਜੋ ਕਿ ਆਪਣੇ ਸਮਾਜ ਦੇ ਬਹੁਤ ਸਾਰੀਆਂ ਇਹੋ ਜਿਹੀਆਂ ਕੁਰੀਤੀਆਂ ਨੂੰ ਲੈ ਕੇ ਇਹ ਕਮੇਡੀਅਨ ਕਰਦੇ ਰਹਿੰਦੇ ਨੇ, ਜਿਵੇਂ ਕਿ ਨਸ਼ੇ ਨੂੰ ਲੈ ਕੇ, ਦਾਜ ਪ੍ਰਥਾ ਨੂੰ ਲੈ ਕੇ, ਜਾਂ ਜਿਹੜੇ ਸਮਾ- ਸਾਡੇ ਸਮਾਜ 'ਚ ਕੁਝ ਇਸ ਤਰ੍ਹਾਂ ਦੇ ਕੁਰੀਤੀਆਂ ਨੇ ਕਿ ਉਹਨਾਂ ਦਾ ਉਜਾਗਰ ਇਹਨਾਂ ਨੇ ਕੀਤਾ। ਆਓ ਇਹਨਾਂ ਤੋਂ ਅੱਜ ਪੁੱਛਦੇ ਹਾਂ ਕਿ ਤੁਸੀਂ ਕਿਹੜੀ ਕਿਹੜੀ ਕਮੇਡੀਅਨ ਕੀਤੀ ਹੈ, ਉਹ ਸਮਾਜ ਵਿੱਚ ਕੀ ਉਹਨਾਂ ਦਾ ਮੈਸੇਜ ਆਉਂਦਾ ਹੈ। ਅਹ ਪ੍ਰਕਾਸ਼ ਅਹ, ਬਾਲਾਸਰ ਜੀ, ਪਹਿਲਾਂ ਤੁਹਾਡਾ ਮਾਲਵਾ ਪੰਜਾਬ 'ਚ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਸਭ ਤੋਂ ਪਹਿਲਾਂ ਮੈਂ Malwa Punjab ਨਿਊਜ਼ ਤੇਰਾਂ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਤੇ ਭਾਈ ਸਾਹਿਬ ਜੀ, ਤੁਸੀਂ ਜਿਵੇਂ ਪੁੱਛਿਆ ਕਿ ਮੇਰੀ ਵੀਡੀਓ ਕਮੇਡੀ ਦਾ ਮੇਨ ਮਹੱਤਵ ਕੀ ਹੈ, ਤੇ ਦੇਖੋ ਜੀ, ਮੇਰੇ ਚੈਨਲ ਦੀ ਹਰ ਤਰ੍ਹਾਂ ਦੀ ਵੀਡੀਓ ਮਿਲੇਗੀ ਤੁਹਾਨੂੰ। ਜੇ ਤੁਸੀਂ ਪੁੱਛਿਆ ਨਸ਼ੇ ਪ੍ਰਤੀ, ਨਸ਼ੇ ਪ੍ਰਤੀ ਤੁਹਾਨੂੰ ਮੇਰੀ ਪੰਜਾਬੀ ਵੀਡੀਓ ਮਿਲੇਗੀ ਆਸ਼ਕੀ ਬਲੈਕੀਆ। ਉਸ ਦਾ ਮੈਂ ਨਾਂ ਪਹਿਲਾਂ ਰੱਖਿਆ ਸੀ ਮੁਫਤ ਨਸ਼ਾ ਖਵਾ ਖਵਾ ਬਣਾ ਲੈਂਦੇ ਨੇ ਗਾਹਕ। ਫਿਰ ਉਹ YouTube ਤੇ ਥੋੜੀ ਜਿਹੀ ਕੰਟੈਂਟ ਹੁੰਦੇ ਆ, ਉਸ ਨਾਮ ਚੇਂਜ ਕਰਕੇ ਰੱਖਿਆ ਮੈਂ ਆਸ਼ਕੀ ਬਲੈਕੀਆ। ਤੇ ਉਸ ਤੋਂ ਬਾਅਦ ਇੱਕ ਆਪਣੀ ਸਿੱਖਿਆ ਵਾਲੀ ਫਿਲਮ ਆਈ ਜੀ ਜੰਗੀਰਾ ਡਾਕੂ। ਇੱਕ ਉਸ ਤੋਂ ਬਾਅਦ ਆਈ ਜੀ ਪੰਜਾਬੀ ਵੈਲੀ ਜੱਟ। ਇਸ ਤੋਂ ਇਲਾਵਾ ਹੋਰ ਵੀ ਬਹੁਤ ਤੁਹਾਨੂੰ ਪੰਜਾਬੀ ਫਿਲਮਾਂ ਮਿਲਣਗੀਆਂ। ਉਸ ਤੋਂ ਨਾਲ ਨਾਲ ਮੈਂ ਹਰਿਆਣਵੀ ਸਾਡੀਆਂ ਜਿਵੇਂ ਰਕਸ਼ਾ ਬੰਧਨ ਵਿਸ਼ੇਸ਼, ਹੁਣ ਪਿਛਲੇ ਦਿਨਾਂ ਪਾਈ ਸੀ ਪੰਜਵੇਂ ਜ਼ਮੀਨ ਪਾਂਚਵੇਂ ਜ਼ਮੀਨ ਬੀਜਣ ਵਾਲਾ ਹੈਗੀ ਕੇ ਜ਼ਿੰਦਗੀ। ਤੇ ਬਾਕੀ ਆਪਣਾ ਭਾਈ ਸਾਹਿਬ ਇੱਕ ਵਲੋਗ ਚੈਨਲ ਹੈ ਪ੍ਰਕਾਸ਼ ਵਲੋਗ ਗੀਤ, ਉਹਦੇ ਉੱਤੇ ਜਿਵੇਂ ਵੀ ਸਮਾਜ ਦਾ ਕੋਈ ਵੀ ਸੰਮੇਲਨ ਹੁੰਦਾ ਹੈ ਉਹ ਪਾਉਂਦੇ ਰਹਿੰਦੇ ਆ।
ਅਹ ਪ੍ਰਕਾਸ਼ ਜੀ, ਤੁਸੀਂ ਦੇਖੀਏ ਕਮੇਡੀਅਨ ਕਿੰਨੇ ਕੁ ਟਾਈਮ ਤੋਂ ਕਰ ਰਹੇ ਹੈਗੇ?
ਅੱਛਾ, ਇਹ ਭਾਈ ਸਾਹਿਬ ਜੀ ਦੋ ਹਜ਼ਾਰ ਗਿਆਰਾਂ ਚ ਮੈਂ ਪਹਿਲੀ ਵਾਰ ਕੈਮਰੇ ਅੱਗੇ ਆਇਆ ਸੀ ਤੇ ਉਸ ਤੋਂ ਬਾਅਦ ਵਾਹਿਗੁਰੂ ਨੇ ਚਾਹਿਆ ਹੌਲੀ ਹੌਲੀ ਸਫ਼ਰ ਵੱਧਦਾ ਗਿਆ ਤੇ ਦੋ ਹਜ਼ਾਰ ਉੱਨੀ ਤੇ ਆਪਣੀ YouTube ਤੇ ਪਹਿਲੀ ਵੀਡੀਓ ਰਿਲੀਜ਼ ਹੋਈ ਸੀ ਗਰੀਬੋਂ ਕਾ ਲਾਕਡਾਊਨ, ਜਿਹਦੇ ਵਿੱਚ ਆਪਾਂ ਨੂੰ ਅਪਾਰ ਪਿਆਰ ਸਫਲਤਾ ਮਿਲੀ। ਉਸ ਤੋਂ ਬਾਅਦ ਜੀ ਇਹ ਜੋ ਮੰਨ ਲਓ ਕਮੇਡੀਅਨ ਦਾ ਸ਼ੌਂਕ ਸੀ, ਕਮੇਡੀਅਨ ਦੇ ਨਾਲ ਨਾਲ ਜਿਵੇਂ ਆਪਦੇ ਸਮਾਜ ਨੇ ਹੋਰ ਭਰਾਵਾਂ ਨੇ ਸਾਥ ਦਿੱਤਾ, ਹੋਰ ਅਗਾਂਹ ਨੂੰ ਵੱਧ ਗਿਆ। ਤੇ ਉਸ ਤੋਂ ਬਾਅਦ ਮੇਰਾ ਜਿਵੇਂ ਜਿਵੇਂ ਸੰਪਰਕ ਵੱਧਦੇ ਗਏ, ਹੌਲੀ ਹੌਲੀ ਮੈਂ ਇੱਕ ਕਮੇਡੀਅਨ ਤੋਂ ਗੀਤ ਆਰਟਿਸਟ ਲਾਈਨ ਤੇ ਤੁਰ ਗਿਆ। ਤੇ ਮੇਰਾ ਪਹਿਲਾ ਗੀਤ ਆਇਆ ਸੀ ਪੰਜਾਬੀ ਪ੍ਰਪੋਜ਼, ਦੂਜਾ ਮੇਰਾ ਗਾਣਾ ਆਇਆ ਸੀ ਰੁਤਬਾ ਹੈਰੀ ਲਾਠਰ, ਤੀਜਾ ਮੇਰਾ ਗਾਣਾ ਸੀ ਸਪਨਾ ਚੌਧਰੀ ਨਾਲ ਛੋਰਾ ਮੇਰੀ ਜਾਨ ਸੈ। ਉਸ ਤੋਂ ਬਾਅਦ ਤੇ ਭਾਈ ਸਾਹਿਬ ਗਾਣੇ ਦੀ ਝੜੀ ਲੱਗ ਗਈ, ਜਿਵੇਂ ਰਾਜ ਮਾਵਰ, ਮਾਸੂਮ ਸ਼ਰਮਾ ਤੇ ਅ, ਪ੍ਰੰਜਲ ਦਹੀਆ, ਹੋਰ ਅਨੇਕਾਂ ਮੰਨ ਲਓ ਕਲਾਕਾਰ ਨੇ, ਕਿਹਨਾਂ ਕਿਹਨਾਂ ਦੇ ਨਾਂ ਲਈਏ।
ਪ੍ਰਕਾਸ਼ ਜੀ, ਤੁਸੀਂ ਕੁਝ ਨਾ ਕੁਝ ਸਾਡੇ ਦਰਸ਼ਕਾਂ ਨੂੰ ਕੁਝ ਡਾਇਲੋਗ ਕਮੇਡੀਅਨ ਦੇ ਅਹ, ਸੁਣਾਓ ਜੀ, ਜਿਹੜੇ ਕੁਝ ਹੈਗੇ, ਕੁਝ ਇੱਕ ਦੋ ਕੋਈ ਹੈਗੇ।
ਅੱਛਾ, ਮੈਂ ਤੁਹਾਨੂੰ ਇੱਕ ਜੋ ਮੇਰੇ ਦਿਲ ਨੂੰ ਅੱਜ ਵੀ ਸਕੂਨ ਦਿੰਦਾ ਹੈ ਤੇ ਅਕਸਰ ਮੈਂ ਸੁਣਾਉਂਦਾ ਵੀ ਹਾਂ ਕਿ ਇੱਕ ਯੋਗਰਾਜ ਦਾ ਡਾਇਲੌਗ ਬੋਲਿਆ ਹੋਇਆ ਹੈ, ਵੱਡਾ ਕਲਾਕਾਰ ਫਿਲਮ 'ਚ, ਕਿ ਕਲਾਕਾਰ ਤੇ ਫਕੀਰ ਇੱਕ ਰੱਬ ਦਾ ਰੂਪ ਹੁੰਦੇ ਨੇ। ਕਲਾਕਾਰ ਤੇ ਫਕੀਰ ਇੱਕ ਰੱਬ ਦਾ ਰੂਪ ਹੁੰਦੇ ਨੇ। ਇਹਨਾਂ ਨੂੰ ਜਨਤਾ ਜਿਸ ਤਰ੍ਹਾਂ ਢਾਲਣਾ ਚਾਹੁੰਦੀ ਹੈ, ਉਸ ਤਰ੍ਹਾਂ ਢਲ ਜਾਂਦੇ ਨੇ। ਜਿਵੇਂ ਕਿ ਇੱਕ ਫਕੀਰ ਆਪਣੇ ਦਰ ਮੰਗਣ ਆਇਆ, ਜੇ ਤਾਂ ਆਪਾਂ ਉਹਨੂੰ ਕਹਿਤਾ ਵੀ ਬਹਿ ਜਾ, ਪ੍ਰਸ਼ਾਦਾ ਛਕ ਲੈ, ਉਹ ਦਰ ਤੇ ਬਹਿ ਜਾਏਗਾ। ਜੇ ਕਹਿਤਾ ਨਹੀਂ, ਭੱਜ ਜਾ, ਉਹ ਤੁਰ ਜਾਏਗਾ। ਐਵੇਂ ਹੀ ਕਲਾਕਾਰ ਹੁੰਦਾ ਹੈ ਜੀ। ਕਲਾਕਾਰ ਸਮਾਜ ਸੁਧਾਰ ਦੇ ਨਾਲ ਨਾਲ ਹੋਰ ਬੜੀਆਂ ਐਕਟਾਂ ਪੇਸ਼ ਕਰਦਾ ਹੈ ਕਿ ਉਹ ਐਸਾ ਰੂਪ ਧਾਰਨ ਕਰਦਾ ਵੀ ਮੇਰੇ ਸਮਾਜ ਨੂੰ ਸੁਧਾਰ ਮਿਲੇ। ਅਕਸਰ ਤੁਸੀਂ ਦੇਖਦੇ ਹੋ ਕਿ ਇੱਕ ਅਸੀਂ ਕਾਫੀ ਫਿਲਮਾਂ 'ਚ ਗੁੰਡੇ ਦਾ ਰੋਲ ਕਰਦੇ ਹਾਂ ਤੇ ਅਗਲਾ ਅਗਲੇ ਦੇ ਅਸੀਂ ਐਂਟੀ ਹੁੰਦੇ ਹਾਂ, ਉਹ ਸਾਨੂੰ ਮਾਰਦਾ ਹੈ। ਉਹਦਾ ਮਤਲਬ ਇਹ ਅਸੀਂ ਪਤਾ ਜੀ ਕਿਉਂ ਕਰਦੇ ਹਾਂ ਵੀ ਤਾਂ ਕਿ ਸਮਾਜ ਨੂੰ ਪਤਾ ਲੱਗੇ ਕਿ ਅਸੀਂ ਬੁਰਾ ਕੰਮ ਕੀਤਾ ਤੇ ਉਹਦੀ ਸਾਨੂੰ ਸਜ਼ਾ ਮਿਲੀ। ਤੇ ਇਸ ਦੇ ਨਾਲ ਨਾਲ ਭਾਈ ਸਾਹਿਬ, ਮੈਂ ਤੁਹਾਨੂੰ ਹੋਰ ਬਹੁਤ ਵੱਡੀ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਆਪਣਾ ਟੀ ਸੀਰੀਜ਼ ਕੰਪਨੀ 'ਚ ਸਿਲੈਕਸ਼ਨ ਹੋਇਆ ਹੈ ਤੇ ਆਪਾਂ ਚੌਦਾਂ ਗਾਣੇ ਕਰ ਚੁੱਕੇ ਉਹਦੇ ਵਿੱਚ ਜੀ, ਜੋ ਕਿ ਇੱਕ ਆਪਣੇ ਵਰਲਡ ਫੇਮਸ ਹੈ ਸੋਨੋਟੈਕ ਕੰਪਨੀ। ਉਹਦੇ ਵਿੱਚ ਆਪਾਂ ਲਗਭਗ ਸਤਾਈ ਸੌ ਵੀਡੀਓ ਬਣਾ ਚੁੱਕੇ ਹਾਂ ਜੀ। ਮਨਰਾਜ ਗਿੱਲ, ਇੱਕ ਸੈਮਰੂ ਕੁਮਾਰ ਫਿਲਮ, ਇਹਨਾਂ ਵਿੱਚ ਵੀ ਆਪਾਂ ਐਕਟ ਕਰ ਚੁੱਕੇ ਹਾਂ ਜੀ।
ਇਹ ਸੀ ਸਾਡੇ ਹੀ ਸਮਾਜ ਦੇ ਪ੍ਰਕਾਸ਼ ਬਾਲਾਸਰ, ਜਿਸ ਨੇ ਕਮੇਡੀਅਨ ਦੇ ਨਾਲ ਨਾਲ ਕੁਝ ਗੀਤ ਵੀ ਆਪਣੇ ਦੇਖੇ ਗਾਏ ਹੋਏ ਨੇ। ਤਾਂ ਮੈਂ ਆਪਣੇ ਹੀ ਸਮਾਜ ਨੂੰ ਕਹਿੰਦਾ ਕਿ ਇਸ ਤਰ੍ਹਾਂ ਦੇ ਆਪਣੇ ਹੀ ਸਮਾਜ ਦੇ ਲੋਕਾਂ ਨੂੰ, ਜਿਹੜੇ ਕਮੇਡੀਅਨ ਰਾਹੀਂ ਆਪਣੇ ਹੀ ਸਮਾਜ ਨੂੰ ਕੁਝ ਜਾਗਰਿਤ ਕਰਦੇ ਨੇ, ਤਾਂ ਮੈਂ ਕਹਿੰਦਾ ਕਿ ਉਹਨਾਂ ਨੂੰ ਤੁਸੀਂ ਉਤਸ਼ਾਹ ਕਰਿਆ ਕਰੋ। ਤੇ ਸਾਥੀਓ, ਇਹ ਮਾਲਵਾ ਪੰਜਾਬ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਦੀਆਂ ਜਿਹੜੀਆਂ ਹੋਰ ਵੀ ਫਿਲਮਾਂ ਅਤੇ ਜੋ ਇਹਨਾਂ ਦੀ ਕਮੇਡੀਅਨ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।